ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹਦੇ ਹਾਂ ਵਿਧਾਤਾ ਸਿੰਘ ਤੀਰ ਦੀ ਕਵਿਤਾ ਨਵੀਂ ਪੁਰਾਣੀ ਤਹਿਜ਼ੀਬ। ਤਹਿਜ਼ੀਬ ਦਾ ਅਰਥ ਹੈ ਸੱਭਿਅਤਾ। ਇੱਥੇ ਕਵੀ ਨੇ ਪੁਰਾਣੀ ਸੱਭਿਅਤਾ ਦੇ ਗੁੰਮ ਹੋ ਜਾਣ ਅਤੇ ਨਵੀਂ ਸੱਭਿਅਤਾ ਅਰਥਾਤ ਪੱਛਮੀ ਸੱਭਿਅਤਾ ਦੇ ਆਉਣ ਅਤੇ ਉਸਦੇ ਤੌਰ ਤਰੀਕਿਆਂ ਨੂੰ ਭਾਰਤ ਵੱਲੋਂ ਅਪਣਾਉਣ ਤੇ ਵਿਅੰਗ ਅਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਕਵੀ ਕਹਿੰਦੇ ਹਨ, ਹੱਥ ਵੇਲਾ ਨਹੀਂ ਆਉਂਦਾ ਜੋ ਗਵਾਚ ਗਿਆ, ਉਹ ਜੋਬਨ ਨਹੀਂ ਮੁੜਦਾ ਜੋ ਪੱਤਰਾ ਵਾਚ ਗਿਆ। ਪਾਣੀ ਦਰਿਆਵਾਂ ਦੇ ਇੱਕ ਵਾਰ ਵਹਿ ਗਏ ਹਨ, ਪਰਤਣ ਨਾ ਪੱਤਣਾਂ ਤੇ ਇਹ ਦਾਨੇ ਕਹਿ ਗਏ ਹਨ। ਦਾਨੇ ਭਾਵ ਸਿਆਣੇ। ਕਵੀ ਇੱਥੇ ਪੁਰਾਣੀ ਅਤੇ ਨਵੀਂ ਸੱਭਿਅਤਾ ਬਾਰੇ ਵਿਸਥਾਰ ਕਰਦਾ ਹੋਇਆ ਕਹਿੰਦਾ ਹੈ ਕਿ ਇੱਕ ਵਾਰ ਜੋ ਸਮਾਂ ਨਿਕਲ ਗਿਆ, ਉਹ ਮੁੜ ਕੇ ਵਾਪਸ ਨਹੀਂ ਆਉਂਦਾ। ਜਿਵੇਂ ਇੱਕ ਵਾਰ ਜਵਾਨੀ ਚਲੀ ਗਈ ਤਾਂ ਮੁੜ ਨਹੀਂ ਆਉਂਦੀ, ਇਸੇ ਤਰ੍ਹਾਂ ਦਰਿਆਵਾਂ ਦੇ ਪਾਣੀ ਜਿਹੜੇ ਇੱਕ ਵਾਰ ਵਹਿ ਗਏ, ਉਹ ਆਪਣੇ ਕਿਨਾਰੇ ਤੇ ਵਾਪਸ ਨਹੀਂ ਪਰਤਦੇ। ਇਸੇ ਤਰ੍ਹਾਂ ਸਾਡੀ ਭਾਰਤ ਦੀ ਅਮੀਰ ਸੱਭਿਅਤਾ ਜੋ ਗਵਾਚ ਗਈ, ਉਸਨੇ ਮੁੜ ਕੇ ਵਾਪਸ ਨਹੀਂ ਆਉਣਾ। ਅੱਗੇ ਕਵੀ ਫਰਮਾਉਂਦੇ ਹਨ, ਤਦਬੀਰ ਲਿਆਵੇ ਕਿਵੇਂ ਤਕਦੀਰ ਜੋ ਲੈ ਗਈ ਹੈ, ਗੱਲਾਂ ਹਨ ਚੱਲੀਆਂ ਤਾਂ ਗੱਲ ਕਰਨੀ ਪੈ ਗਈ ਹੈ। ਤਹਿਜ਼ੀਬ ਗਵਾਈ ਨਹੀਂ ਅਸਾਂ ਅਕਲ ਗਵਾ ਲਈ ਹੈ, ਕਪਲਾ ਗਾਉਂ ਦੇ ਕੇ ਘਰੋਂ ਇੱਕ ਖੋਤੀ ਵਟਾ ਲਈ ਹੈ। ਇੱਥੇ ਭਾਵ ਹੈ, ਕਪਲਾ ਗਾਉਂ ਤੋਂ ਭਾਵ ਹੈ ਸ਼ੁੱਧ ਚੀਜ਼, ਉਹ ਗਾਉਂ ਜੋ ਸਾਨੂੰ ਮਨ ਇੱਛਤ ਚੀਜ਼ਾਂ ਦਿੰਦੀ ਹੈ। ਇੱਥੇ ਹੁਣ ਕਵੀ ਨਵੀਂ ਸੱਭਿਅਤਾ ਤੇ ਵਿਅੰਗ ਕਰਦੇ ਹੋਏ ਕਹਿੰਦੇ ਹਨ ਕਿ ਜਿਹੜੀ ਚੀਜ਼ ਕਿਸਮਤ ਨੇ ਲੈ ਲਈ, ਉਸ ਨੂੰ ਮੁੜ ਲਿਆਉਣ ਵਿੱਚ ਕੋਈ ਵੀ ਯੋਜਨਾ ਜਾਂ ਸਕੀਮ ਕੰਮ ਨਹੀਂ ਕਰਦੀ। ਜੇ ਗੱਲ ਚੱਲ ਹੀ ਰਹੀ ਹੈ ਤਾਂ ਮੈਂ ਵੀ ਜਿਹੜਾ ਸੱਭਿਅਤਾ ਬਾਰੇ ਗੱਲ ਕਰਨ ਲੱਗ ਪਿਆ ਹਾਂ, ਕਿਉਂਕਿ ਅਸੀਂ ਆਪਣੀ ਸੱਭਿਅਤਾ ਗਵਾਈ ਨਹੀਂ, ਬਲਕਿ ਅਸੀਂ ਆਪਣੀ ਹੀ ਜਿਹੜੀ ਅਕਲ ਆ ਉਹ ਗਵਾ ਲਈ ਹੈ। ਅਸੀਂ ਇੱਕ ਸ਼ੁੱਧ ਚੀਜ਼ ਘਰੋਂ ਦੇ ਕੇ ਭੈੜੀ ਚੀਜ਼ ਜਿਹੜੀ ਹੈ ਉਹ ਘਰ ਲੈ ਆਂਦੀ ਹੈ। ਅਗਲੀਆਂ ਸਤਰਾਂ 'ਚ ਕਵੀ ਕਹਿੰਦੇ ਹਨ, ਦੁੱਧ ਪੀਣੋਂ ਰਹਿ ਗਏ ਹਾਂ, ਲਿੱਦ ਝੋਲੀ ਪਾ ਲਈ ਹੈ, ਕੀ ਲਈ ਤਹਿਜ਼ੀਬ ਨਵੀਂ ਗਲ ਜ਼ਹਿਮਤ ਪਾ ਲਈ ਹੈ। ਜੇ ਇਹ ਵੀ ਕਹਿ ਦੇਈਏ ਮਸਾਂ ਮਾਸਾ ਨਹੀਂ ਝੂਠ ਕੋਈ, ਰਿਸ਼ੀਆਂ ਦੇ ਚੌ ਰਿਸ਼ੀਆਂ ਦੇ ਚੌਂਕੇ ਵਿੱਚ ਪੱਛਮ ਦੀ ਜੂਠ ਕੋਈ। ਹੁਣ ਇੱਥੇ ਕਵੀ ਕਹਿੰਦੇ ਹਨ ਕਿ ਦੁੱਧ ਦੀ ਜਗ੍ਹਾ ਜਿਹੜਾ ਅਸੀਂ ਲਿੱਦ ਅਰਥਾਤ ਭੈੜੀ ਚੀਜ਼ ਘਰ ਲਿਆਂਦੀ ਹੈ। ਨਵੀਂ ਸੱਭਿਅਤਾ ਕੀ ਲਿਆਂਦੀ? ਅਸੀਂ ਇੱਕ ਜਿਹੜੀ ਬਿਮਾਰੀ ਆ ਉਹੀ ਖਰੀਦ ਲਈ ਏ। ਇਸ ਵਿੱਚ ਰਤਾ ਵੀ ਜਿਹੜਾ ਝੂਠ ਨਹੀਂ ਏ ਕਿ ਅਸੀਂ ਆਪਣੇ ਸੱਚੇ ਸੁੱਚੇ ਚੌਂਕੇ ਵਿੱਚ ਪੱਛਮੀ ਅਰਥਾਤ ਅੰਗਰੇਜ਼ੀ ਜੂਠ ਨੂੰ ਜਿਹੜਾ ਇਹ ਲੈ ਆਂਦਾ ਹੈ, ਜਿਹੜੀ ਸਾਡੇ ਲਈ ਮਾੜਾ ਸਿੱਧ ਹੋ ਰਹੀ ਹੈ।
ਆਈ ਅੱਗ ਲੈਣ ਲਈ ਆ ਕੇ ਘਰ ਪਾ ਬੈਠੀ, ਭਾਰਤ ਦਾ ਸਾਊ ਪੁਣਾ ਸਭ ਰਿੰਨ੍ਹ ਕੇ ਖਾ ਬੈਠੀ। ਜੋ ਅੱਜ ਤੀਕ ਨਹੀਂ ਆਖੀ ਉਹ ਆਖੀ ਜਾਣੀ ਹੈ, ਉਹ ਦੁੱਧ ਸੀ ਬਰਕਤ ਦਾ ਇਹ ਫੁੱਟਦਾ ਪਾਣੀ ਹੈ। ਹੁਣ ਇੱਥੇ ਕਵੀ ਜਿਹੜਾ ਏ ਨਵੀਂ ਸੱਭਿਅਤਾ ਬਾਰੇ ਗੱਲ ਕਰਦਾ ਹੋਇਆ ਕਹਿੰਦਾ ਹੈ ਕਿ ਇਹ ਕੋਈ ਚੀਜ਼ ਲੈਣ ਆਈ ਸੀ, ਭਾਵ ਕਿਸੇ ਕੰਮ ਆਈ ਸੀ ਅਤੇ ਸਾਡੇ ਘਰ ਤੇ ਕਬਜ਼ਾ ਹੀ ਕਰਕੇ ਬੈਠ ਗਈ ਹੈ। ਕਵੀ ਅਸਲੀਅਤ ਤੋਂ ਬਿਲਕੁਲ ਰਤਾ ਨਹੀਂ ਝੁਕਦਾ ਅਤੇ ਕਹਿੰਦਾ ਹੈ ਕਿ ਪੁਰਾਣੀ ਸੱਭਿਅਤਾ ਜਿਹੜੀ ਸੀ ਉਹ ਦੁੱਧ ਵਾਂਗ ਮਿਹਰਾਂ ਕਰਦੀ ਸੀ, ਪਰੰਤੂ ਇਹ ਨਵੀਂ ਸੱਭਿਅਤਾ ਜੋ ਹੈ ਉਹ ਸਾਡੇ ਆਪਸੀ ਭਾਈਚਾਰੇ ਵਿੱਚ ਫੁੱਟ ਪਾਉਣ ਵਾਲੀ ਹੈ। ਅੱਗੋਂ ਕਵੀ ਕਹਿੰਦਾ ਹੈ, ਉਹ ਜੀਵਨ ਦਿੰਦੀ ਸੀ ਇਹ ਜੀਵਨ ਲੈਂਦੀ ਹੈ, ਉਹ ਖਾਣ ਨੂੰ ਦਿੰਦੀ ਸੀ ਇਹ ਖਾਣ ਨੂੰ ਪੈਂਦੀ ਹੈ, ਉਹ ਬਾਂਹ ਬਣਾਉਂਦੀ ਸੀ ਇਹ ਬਾਹਾਂ ਭੰਨਦੀ ਹੈ, ਉਹ ਭੋਲੀ ਭਾਲੀ ਸੀ ਇਹ ਚੰਚਲ ਮਨ ਦੀ ਹੈ। ਹੁਣ ਇੱਥੇ ਕਵੀ ਜਿਹੜਾ ਹੈ ਪੁਰਾਣੀ ਸੱਭਿਅਤਾ ਦੀ ਗੱਲ ਕਰਦਾ ਹੋਇਆ ਕਹਿੰਦਾ ਹੈ ਕਿ ਉਹ ਸਾਨੂੰ ਜੀਵਨ ਬਖਸ਼ਦੀ ਸੀ, ਜਦ ਕਿ ਨਵੀਂ ਸਾਡਾ ਜੀਵਨ ਖਤਮ ਕਰੀ ਜਾ ਰਹੀ ਹੈ। ਉਹ ਖਾਣ ਦਾ ਸਮਾਨ ਪੈਦਾ ਕਰਦੀ ਸੀ, ਭਾਵ ਇੱਥੇ ਉਦੋਂ ਕਿਸਾਨ ਜਿਹੜਾ ਏ ਅਨੇਕਾਂ ਜਿਹੜਾ ਇਹ ਕੰਮ ਕਰਦਾ ਸੀ ਅਤੇ ਖਾਣ ਵਾਲੀਆਂ ਵਸਤਾਂ ਪੈਦਾ ਕਰਦਾ ਸੀ, ਜਦ ਕਿ ਇਹ ਜਿਹੜਾ ਏ ਲੜਨ ਨੂੰ ਪੈਂਦੀ ਹੈ। ਉਸ ਸੱਭਿਅਤਾ ਵਿੱਚ ਲੋਕ ਮਿਲ ਮਿਲ ਕੇ ਰਹਿੰਦੇ ਸਨ, ਉਹਨਾਂ ਵਿੱਚ ਆਪਸੀ ਪਿਆਰ ਬਹੁਤ ਜ਼ਿਆਦਾ ਸੀ ਅਤੇ ਇਹ ਨਵੀਂ ਸੱਭਿਅਤਾ ਜਿਹੜਾ ਹੈ ਉਹਨਾਂ ਵਿੱਚ ਆਪਸੀ ਫੁੱਟ ਪੈਦਾ ਕਰਦੀ ਜਾ ਰਹੀ ਹੈ, ਜੋ ਕਿ ਬਹੁਤ ਹੀ ਚਤੁਰ ਦਿਮਾਗ ਦੀ ਹੈ ਅਤੇ ਲੋਕਾਂ ਨੂੰ ਖਾਈ ਜਾ ਰਹੀ ਹੈ। ਅਗਲੀਆਂ ਲਾਈਨਾਂ ਪੜ੍ਹਦੇ ਹਾਂ। ਉਹ ਵੀਰ ਮਨਾਉਂਦੀ ਸੀ ਇਹ ਵੀਰ ਲੜਾਉਂਦੀ ਹੈ, ਉਹ ਛਾਵੇਂ ਸੁੱਟਦੀ ਸੀ ਇਹ ਸੁੱਕਣੇ ਪਾਉਂਦੀ ਹੈ। ਉਸ ਵਿੱਚ ਇੱਕ ਕਰਦਾ ਸੀ ਸਭ ਟੱਬਰ ਖਾਂਦਾ ਸੀ, ਸੀ ਸਮੇਂ ਆਜ਼ਾਦੀ ਦੇ ਹਿੰਦ ਢੋਲੇ ਗਾਉਂਦਾ ਸੀ। ਹੁਣ ਇੱਥੇ ਫਿਰ ਜਿਹੜਾ ਏ ਕਵੀ ਨਵੀਂ ਸੱਭਿਅਤਾ ਦੀ ਗੱਲ ਕਰਦਾ ਹੈ। ਉਹ ਕਹਿੰਦਾ ਏ ਕਿ ਨਵੀਂ ਸੱਭਿਅਤਾ ਜਿਹੜੀ ਉਹ ਆਪਸ ਵਿੱਚ ਸਾਨੂੰ ਲੜਾਈ ਜਾ ਰਹੀ ਏ। ਉਸ ਜਿਹੜਾ ਪੁਰਾਣੇ ਸਮੇਂ ਵਿੱਚ ਲੋਕ ਹੱਥੀਂ ਛਾਵਾਂ ਕਰਦੇ ਸੀ ਅਤੇ ਇੱਕ ਦੂਜੇ ਦਾ ਸਾਥ ਦਿੰਦੇ ਸੀ। ਉਸ ਸਮੇਂ ਇੱਕ ਬੰਦਾ ਕਮਾਉਂਦਾ ਸੀ ਅਤੇ ਸਾਰਾ ਟੱਬਰ ਮਿਲ ਕੇ ਖਾਂਦਾ ਸੀ, ਪਰ ਹੁਣ ਜਿਹੜਾ ਏ ਇਹ ਅਜਿਹਾ ਨਹੀਂ ਹੋ ਰਿਹਾ। ਪੁਰਾਣੇ ਸਮੇਂ ਵਿੱਚ ਸਾਨੂੰ ਜਿਹੜੀ ਇਹ ਬਹੁਤ ਵਧੀਆ ਆਜ਼ਾਦੀ ਸੀ, ਜਿਸ ਵਿੱਚ ਸਾਰਾ ਹਿੰਦੁਸਤਾਨ ਖੁਸ਼ੀ ਦੇ ਗੀਤ ਗਾਉਂਦਾ ਸੀ ਅਤੇ ਮਿਲ ਕੇ ਰਹਿੰਦਾ ਸੀ। ਅਗਲੀਆਂ ਲਾਈਨਾਂ, ਇਸ ਵਿੱਚ ਮਰ ਮਰ ਕੇ ਵੀ ਸਭ ਭੁੱਖੇ ਮਰਦੇ ਹਨ, ਹੌਕੇ ਦਿਨ ਰਾਤ ਭਰਨ ਪਰ ਪੇਟ ਨਾ ਭਰਦੇ ਹਨ।
ਕਿਰਤੀ ਦੀ ਛਾਤੀ ਤੇ ਇਹ ਮੂੰਗ ਪਈ ਦਲਦੀ ਏ, ਰਤ ਪੀ ਪੀ ਲਿੱਸਿਆਂ ਦੀ ਇਹਦੀ ਗੋਗੜ ਪਲਦੀ ਏ। ਹੁਣ ਇੱਥੇ ਫਿਰ ਕਵੀ ਜਿਹੜਾ ਏ ਨਵੀਂ ਸੱਭਿਅਤਾ ਤੇ ਵਿਅੰਗ ਕੱਸਦਾ ਹੋਇਆ ਕਹਿੰਦਾ ਏ ਕਿ ਇੱਥੇ ਲੋਕ ਜਿਹੜਾ ਏ ਜਾਨ ਮਾਰ ਮਾਰ ਕੇ ਕੰਮ ਕਰਦੇ ਆ, ਫਿਰ ਵੀ ਸਾਰਾ ਦਿਨ ਹੌਕੇ ਭਰਦੇ ਆ, ਫਿਰ ਵੀ ਜਿਹੜਾ ਉਹਨਾਂ ਦਾ ਪੇਟ ਨਹੀਂ ਭਰਦਾ। ਮਜ਼ਦੂਰ ਦਿਨ ਰਾਤ ਕੰਮ ਕਰਦਾ ਏ ਅਤੇ ਉਹਦੀਆਂ ਜ਼ਰੂਰਤਾਂ ਜਿਹੜੀਆਂ ਫਿਰ ਵੀ ਪੂਰੀਆਂ ਨਹੀਂ ਹੁੰਦੀਆਂ। ਅਰਥਾਤ ਜਿਹੜੇ ਅਮੀਰ ਲੋਕ ਆ, ਉਹ ਗਰੀਬਾਂ ਕੋਲ ਕੰਮ ਕਰਾ ਕੇ ਜਿਹੜਾ ਆਪਣਾ ਪੇਟ ਪਾਲਦੇ ਹਨ। ਅਗਲੀਆਂ ਸਤਰਾਂ ਪੜ੍ਹਦੇ ਹਾਂ। ਬਿਜਲੀ ਦੇ ਲਾਟੂ ਜੋ ਇਹਦੇ ਘਰ ਜਗਦੇ ਹਨ, ਉਹ ਨੈਣ ਗਰੀਬਾਂ ਦੇ ਕੱਢੇ ਹੋਏ ਲੱਗਦੇ ਹਨ। ਖੱਲ ਲਾਹ ਲਾਹ ਲੋਕਾਂ ਦੀ ਇਹ ਸੂਟ ਸਵਾਉਂਦੀ ਹੈ, ਪੀਹ ਪੀਹ ਮਜ਼ਦੂਰਾਂ ਨੂੰ ਇਹ ਪਾਊਡਰ ਲਾਉਂਦੀ ਹੈ। ਹੁਣ ਇੱਥੇ ਕਵੀ ਕਹਿੰਦਾ ਹੈ ਕਿ ਅਮੀਰਾਂ ਦੇ ਘਰ ਜੋ ਬ ਰੌਸ਼ਨੀ ਦੇ ਬਲਬ ਜਗਦੇ ਹਨ, ਉਹ ਮੈਨੂੰ ਲੱਗਦਾ ਹੈ ਕਿ ਗਰੀਬਾਂ ਦਾ ਖੂਨ ਚੂਸ ਕੇ ਜਿਹੜੀ ਆ ਉਹਨਾਂ ਨੇ ਕਮਾਈ ਕੀਤੀ ਹੋਈ ਹੈ। ਇਹ ਉਸੇ ਕਮਾਈ ਦਾ ਜਿਹੜਾ ਸਾਰਾ ਕੁਛ ਜਿਹੜਾ ਇਹ ਚਮਕ ਦਮਕ ਹੈ। ਉਹ ਲੋਕਾਂ ਦੀ ਚਮੜੀ ਲਾਹ ਕੇ ਜਿਹੜਾ ਨਵੇਂ ਸੂਟ ਸਵਾਉਣ ਤੋਂ ਭਾਵ ਹੈ ਕਿ ਅਮੀਰ ਲੋਕ ਮਹਿੰਗੇ ਮਹਿੰਗੇ ਸੂਟ ਜਿਹੜੇ ਗਰੀਬਾਂ ਦੀ ਕਮਾਈ ਦੇ ਹੀ ਸਵਾ ਰਹੇ ਹਨ। ਉਹ ਗਰੀਬਾਂ ਨੂੰ ਜਿਹੜਾ ਲੁੱਟ ਰਹੇ ਹਨ ਅਤੇ ਲੁੱਟ ਦਾ ਪਾਊਡਰ ਹੀ ਆਪਣੇ ਲਾ ਰਹੇ ਹਨ। ਭਾਵ ਅਮੀਰਾਂ ਦੀ ਚਮਕ ਜਿਹੜੀ ਉਹ ਗਰੀਬਾਂ ਦੀ ਮਿਹਨਤ ਸਦਕਾ ਹੀ ਹੈ। ਆ ਕੇ ਇਸ ਚੰਦਰੀ ਨੇ ਹੋਣੀ ਵਰਤਾ ਦਿੱਤੀ, ਲਾਲੀ ਸਭ ਭਾਰਤ ਦੀ ਢੰਗ ਨਾਲ ਉਡਾ ਦਿੱਤੀ। ਪਿਛਲੇ ਵਰਿਆਮਾਂ ਦੇ ਹੁਣ ਨਾਵੇਂ ਹੀ ਰਹਿ ਗਏ ਹਨ, ਅੱਜ ਕੱਲ੍ਹ ਦੇ ਗੱਭਰੂ ਤਾਂ ਪਰਛਾਵੇਂ ਹੀ ਰਹਿ ਗਏ ਹਨ। ਹੁਣ ਇੱਥੇ ਕਵੀ ਜਿਹੜਾ ਹੈ ਗੱਭਰੂਆਂ ਦੀ ਗੱਲ ਕਰਦਾ ਹੈ। ਉਹ ਕਹਿੰਦਾ ਹੈ ਕਿ ਨਵੀਂ ਸੱਭਿਅਤਾ ਨੇ ਲੋਕਾਂ ਦਾ ਬਹੁਤ ਹੀ ਮਾੜਾ ਹਾਲ ਕੀਤਾ ਹੈ। ਇਸ ਨੇ ਜਿਹੜਾ ਹੈ ਭਾਰਤ ਦੀ ਸਾਰੀ ਜਿਹੜੀ ਚਮਕ ਦਮਕ ਖਤਮ ਕਰ ਦਿੱਤੀ ਹੈ। ਇਸ ਦੇ ਆਉਣ ਨਾਲ ਬਹਾਦਰ ਲੋਕਾਂ ਦੇ ਸਿਰਫ ਨਾਂ ਹੀ ਰਹਿ ਗਏ ਹਨ, ਕਿਉਂਕਿ ਅੱਜ ਕੱਲ੍ਹ ਦੇ ਗੱਭਰੂ ਬਹੁਤ ਹੀ ਕਮਜ਼ੋਰ ਹਨ। ਅਗਲੀਆਂ ਸਤਰਾਂ। ਪੈਲੀ ਦੀ ਵਾਟ ਕਰਨ ਤਾਂ ਕੋਠੀ ਹਲਦੀ ਏ, ਮੂੰਗ ਦੀ ਦਾਲ ਪਈ ਮੂੰਗੀ ਦੀ ਦਾਲ ਪਈ ਨਾ ਢਿੱਡ ਵਿੱਚ ਗਲਦੀ ਏ। ਇਹ ਬਿਜਲੀ ਕੜਕ ਪਈ ਭਾਰਤ ਦੇ ਵੇਸਾਂ ਤੇ, ਇਸ ਕੈਂਚੀ ਧਰ ਦਿੱਤੀ ਕੁੜੀਆਂ ਦੇ ਕੇਸਾਂ ਤੇ। ਹੁਣ ਇੱਥੇ ਫਿਰ ਕਵੀ ਨਵੀਂ ਸੱਭਿਆਚਾਰ ਸਭ ਨਵੇਂ ਸੱਭਿਆਚਾਰ ਤੇ ਜਿਹੜਾ ਚੋਟ ਕਰਦਿਆਂ ਹੋਇਆ ਕਹਿੰਦਾ ਏ ਕਿ ਅੱਜ ਕੱਲ੍ਹ ਦੇ ਨੌਜਵਾਨ ਜੇ ਇੱਕ ਜ਼ਮੀਨ ਦਾ ਗੇੜਾ ਵੀ ਮਾਰਨ ਚਲੇ ਜਾਣ ਨਾ, ਤਾਂ ਉਹ ਥੱਕ ਜਾਂਦੇ ਨੇ। ਉਹਨਾਂ ਦੇ ਪੇਟ ਇੰਨੇ ਨਾਜ਼ੁਕ ਹੋ ਗਏ ਹਨ ਕਿ ਮੂੰਗੀ ਦੀ ਦਾਲ ਵੀ ਉਹਨਾਂ ਨੂੰ ਪਚਦੀ ਨਹੀਂ। ਅਤੇ ਇਸ ਤਹਿਜ਼ੀਬ ਨੇ ਭਾਰਤ ਦੇ ਪਹਿਰਾਵਿਆਂ 'ਤੇ ਵੀ ਬੁਰਾ ਅਸਰ ਪਾਇਆ ਹੈ। ਇਸ ਨੇ ਕੁੜੀਆਂ ਨੂੰ ਨਵੇਂ ਫੈਸ਼ਨ ਕਰਨ ਲਾ ਦਿੱਤਾ ਹੈ। ਕੁੜੀਆਂ ਦੇ ਵਾਲਾਂ 'ਤੇ ਕੈਂਚੀ ਰੱਖ ਦਿੱਤੀ ਹੈ, ਅਰਥਾਤ ਕੁੜੀਆਂ ਆਪਣੇ ਵਾਲ ਵੀ ਜਿਹੜਾ ਹੈ ਕਟਾਉਣ ਲੱਗ ਪਈਆਂ ਹਨ।
ਕੀ ਹੈ ਤਹਿਜ਼ੀਬ ਨਵੀਂ, ਟਿੱਕਾ ਬਦਨਾਮੀ ਦਾ, ਹਿੰਦ ਦੇ ਗਲ ਲਟਕ ਰਿਹਾ ਇੱਕ ਤੌਕ ਗੁਲਾਮੀ ਦਾ। ਤੌਕ ਭਾਵ ਪਟਾ। ਇੱਥੇ ਹੁਣ ਕਵੀ ਕਹਿੰਦਾ ਏ ਕਿ ਇਹ ਨਵੀਂ ਸੱਭਿਅਤਾ ਨੇ ਸਿਰਫ ਬਦਨਾਮੀ ਨਮੋਸ਼ੀ ਹੀ ਨਹੀਂ ਦਿੱਤੀ ਸਾਨੂੰ, ਇੰਝ ਲੱਗਦਾ ਹੈ ਕਿ ਸਾਨੂੰ ਜਿਹੜਾ ਹੈ ਗੁਲਾਮ ਬਣਾ ਲਿਆ ਏ, ਸਾਡੇ ਗਲੇ 'ਤੇ ਗੁਲਾਮੀ ਦਾ ਪਟਾ ਜਿਹੜਾ ਹੈ ਮੁੜ ਤੋਂ ਜਿਹੜਾ ਹੈ ਲਟਕਾ ਦਿੱਤਾ ਏ, ਜੋ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਇਸੇ ਤਰ੍ਹਾਂ ਕਵੀ ਜਿਹੜਾ ਏ ਪੁਰਾਣੀ ਤਹਿਜ਼ੀਬ ਨੂੰ ਚੰਗਾ ਸਮਝਦਾ ਹੈ ਅਤੇ ਨਵੀਂ ਤਹਿਜ਼ੀਬ ਬਾਰੇ ਆਪਣੇ ਵਿਚਾਰ ਪ੍ਰਗਟ ਕਰਦਾ ਹੋਇਆ ਬਿਆਨ ਕਰਦਾ ਹੈ। ਸੋ ਇਹ ਕਵਿਤਾ ਬਹੁਤ ਵਧੀਆ ਹੈ। ਧੰਨਵਾਦ।